ਕਿ ਅਸੀਂ ਤੇ ਛੱਡ ਹੀ ਦਿੱਤੀ ਐ ਸਿੱਖੀ ਚੁੰਨੀਆਂ ਲੈ ਗਈਆਂ ਕੇਸ ਕਟਾ ਲਏ ਸਿਰਫ ਫੈਸ਼ਨ ਫੈਸ਼ਨ ਰਹਿ ਗਿਆ ਨਾ ਪਰ ਤਨਸੀ ਸਾਡੀਆਂ ਮਾਵਾਂ ਮਧਾਣੀ ਵੀ ਚੱਲਦੀ ਹੁੰਦੀ ਸੀ ਬਾਣੀ ਵੀ ਚੱਲਦੀ ਹੁੰਦੀ ਸੀ ਆ ਬੜੀ ਵੱਡੀ ਚੀਜ਼ ਸੀ ਆ ਪੱਲਾ ਇਨੂੰ ਨਾ ਜਿਹੜੇ ਹਿੰਦੂ ਨੇ ਇਹ ਅੰਚਲ ਕਹਿੰਦੇ ਨੇ ਅੰਚਲ ਪੱਲੂ ਵੀ ਕਿਹਾ ਜਾਂਦਾ ਪੱਲੂ ਸਾੜੀ ਦਾ ਪੱਲੂ ਸਾੜੀ ਜਿਹੜੀਆਂ ਬੀਬੀਆਂ ਲੈਂਦੀਆਂ ਉਹਨੂੰ ਪੱਲੂ ਕਹਿੰਦੇ ਤੇ ਜਿਹੜੀਆਂ ਭੈਣਾ ਚੁੰਨੀ ਲੈਂਦੀਆਂ ਇਹਨੂੰ ਪੱਲਾ ਕਹਿੰਦੇ ਐ ਤੇ ਮੈਂ ਪਰਮੇਸ਼ਰ ਦਵਾਰ ਦਵਾਨ ਤੇ ਗੱਲ ਕੀਤੀ ਸੀ ਗੁਰਮਖੋ ਇਹ ਪੱਲਾ ਨਾ ਜਿਹੜਾ ਪੱਲਾ ਇਹਦੀ ਬੜੀ ਵੈਲਿਊ ਸੀ ਬੜੀ ਕੀਮਤ ਸੀ ਮੈਂ ਆਪਣੀ ਮਾਂ ਦੇ ਗਲ ਵਿੱਚ ਪਾਈ ਚੁੰਨੀ ਵੇਖੀ ਹੈ ਸਾਰੀਆਂ ਔਰਤਾਂ ਇਦਾਂ ਕਰਦੀਆਂ ਸੀ ਉਹ ਚੁੰਨੀ ਜਦੋਂ ਬੱਚੇ ਨੇ ਭੱਜ ਕੇ ਆਉਣਾ ਮੈਨੂੰ ਮਾਰਦਾ ਹੈ ਉਹ ਮੈਨੂੰ ਇਦਾਂ ਕਹਿੰਦਾ ਮਾਂ ਨੇ ਭੱਜ ਕੇ ਐਂ ਕਰਕੇ ਉੱਤੇ ਕੀ ਕਰ ਦਿੰਦੀ ਸੀ ਇਦਾਂ ਚੁੰਨੀ ਉੱਤੇ ਕਰ ਦਿੰਦੀ ਉਹ ਚੁੰਨੀ ਕੰਮ ਆ ਜਾਂਦੀ ਸੀ ਜਦੋਂ ਮੈਂ ਕਹਿਣਾ ਅੱਖ ਦੇ ਵਿੱਚ ਮੱਛਰ ਪੈ ਗਿਆ ਆ ਅੱਖ ਲਾਲ ਹੋ ਗਈ ਹੈ ਫਿਰ ਕੀ ਕਰਦੀ ਹੁੰਦੀ ਸੀ ਐਸੇ ਚੁੰਨੀ ਨੂੰ ਪੱਲੇ ਨੂੰ ਐ ਫੂਕ ਮਾਰ ਕੇ ਉਸੇ ਚੁੰਨੀ ਨੂੰ ਅੱਖ ਤੇ ਲਾਂਦੀ ਸੀ ਮਾਂ ਆ ਚੁੰਨੀ ਜਿਹੜੀ ਐਂਦਾ ਟੱਕਦੀ ਸੀ ਫਿਰ ਉਸੇ ਚੁੰਨੀ ਨਾਲ ਉਹ ਫੂਕ ਮਾਰਦੀ ਸੀ ਅੱਖ ਦੇ ਆਹੀ ਪੱਲਾ ਸੀ ਜਦੋਂ ਰੋਟੀ ਦੇਣੀ ਹੁੰਦੀ ਸੀ ਥਾਲੀ ਦੇ ਵਿੱਚ ਵੀ ਆਹੀ ਇਦਾਂ ਪੱਲਾ ਮਾਰ ਦੇਣਾ ਉਹਨੇ ਤੁਸੀਂ ਇਦਾਂ ਕਰਦੀਆਂ ਜੇ ਵੀ ਕਹੀ ਪੈਣਾ ਉਹ ਪੱਲਾ ਉਹਦੇ ਨਾਲ ਹੀ ਥਾਲੀ ਨਾਲ ਇਦਾਂ ਥਾਲੀ ਸਾਫ਼ ਕਰ ਦੇਣੀ ਉਹੀ ਪੱਲਾ ਆ ਨਿੱਕੇ ਨਿੱਕੇ ਨਿਆਣੇ ਮਾਵਾਂ ਤੇ ਪਿੱਛੇ ਪਿੱਛੇ ਪੱਲਾ ਫੜ ਕੇ ਤੁਰੇ ਫਿਰਦੇ ਆ ਮੰਮੀ ਮੰਮੀ ਕਰਦੇ ਉਹ ਚੁੰਨੀ ਪਿੱਛੇ ਚੁੰਨੀ ਇਦਾਂ ਪਿੱਛੇ ਪਿੱਛੇ ਤੁਰੇ ਫਿਰਦੇ ਪੱਲਾ ਜਦੋਂ ਦਾਦੀ ਬੈਠੀ ਹੁੰਦੀ ਸੀ ਕੋਈ ਪਿੰਡ ਦੇ ਵਿੱਚੋਂ ਮਾਂ ਹੋਰ ਦਾਦੀ ਨੂੰ ਮਿਲਣ ਆਉਂਦੀ ਸੀ ਉਦੋਂ ਮੈਂ ਵੇਖਿਆ ਮੇਰੀ ਮਾਂ ਉਸੇ ਚੁੰਨੀ ਦਾ ਐਦਾਂ ਪੱਲਾ ਬਣਾ ਕੇ ਸੱਸ ਨੂੰ ਵੀ ਉਹਦੇ ਐਦਾਂ ਗੋਡਿਆਂ ਤੇ ਲਾਉਂਦੀ ਸੀ ਤੇ ਜਿਹੜੀ ਆਈ ਹੁੰਦੀ ਸੀ ਉਹਦੇ ਵੀ ਗੋਡਿਆਂ ਤੇ ਉਸੇ ਚੁੰਨੀ ਨੂੰ ਐਦਾਂ ਪੈਰਾਂ ਤੇ ਲਾ ਦਿੰਦੀ ਸੀ ਚੁੰਨੀ ਪੈਰਾਂ ਤੇ ਲਾ ਦਿੰਦੀ ਸੀ ਐਦਾਂ ਲਾ ਕੇ ਫਿਰ ਐਦਾਂ ਇਹ ਇਹ ਵੀ ਉਸੇ ਚੁੰਨੀ ਨੂੰ ਕਰਦੀ ਸੀ ਉਹੀ ਪੱਲਾ ਉਹ ਪੱਲਾ ਸਤਕਾਰ ਬਣ ਜਾਂਦਾ ਸੀ ਉਸੇ ਚੁੰਨੀ ਨੂੰ ਸਿਰ ਤੇ ਲੈ ਲੈਂਦੀ ਸੀ ਇੱਜ਼ਤ ਬਣ ਜਾਂਦੀ ਸੀ ਤੇ ਜਦੋਂ ਕੋਈ ਘਰ ਵਾਲਾ ਮਾਰਦਾ ਫਿਰ ਉਹ ਚੁੰਨੀ ਦੇ ਨਾਲ ਹੀ ਆਪਣੇ ਅਥਰੂ ਪੂੰਝਦੀਆਂ ਨਹੀਂ ਉਹੀ ਪੱਲਾ ਫਿਰ ਉਹਦੇ ਨਾਲ ਹੰਝੂ ਪੂੰਝਦੀਆਂ ਉਹੀ ਪੱਲਾ ਆਪਣੇ ਬੱਚਿਆਂ ਲਈ ਆਪਣੇ ਧੀਆਂ ਪੁੱਤਰਾਂ ਲਈ ਗੁਰਦੁਆਰੇ ਜਾ ਕੇ ਇਦਾਂ ਅੱਡ ਲੈਂਦੀ ਆ ਉਸੇ ਨੂੰ ਹੀ ਅੱਡ ਲੈਂਦੀ ਆ ਇਹ ਪੱਲਾ ਸੀ ਜਿਹੜਾ ਪੈਂਟ ਕਮੀਜ਼ ਵਾਲੀ ਬੀਬੀ ਕੋਲ ਨਹੀਂ ਹੋਏਗਾ ਇਹ ਪੰਜਾਬਣਾਂ ਕੋਲ ਸੀ ਪੱਲਾ ਭਾਰਤ ਦੀ ਨਾਰੀ ਕੋਲ ਸੀ ਪੱਲਾ ਅੰਚਲ ਸੀ ਪੱਲੂ ਸੀ ਇਹ ਇਹਦੀ ਬੜੀ ਵੈਲਿਊ ਸੀ ਇਹਦੀ ਕੀਮਤ ਸੀ ਐਦਾ ਪੱਲਾ ਅਡ ਲੈਣਾ ਸਤਗੁਰਾਂ ਦੇ ਚਰਨਾਂ 'ਚ ਜਾ ਕੇ ਉਹ ਪੱਲਾ ਬੰਦਾ ਇੱਕ ਵਾਰ ਏਦਾਂ ਫੜਦਾ ਉਹ ਸਾਰੀ ਜ਼ਿੰਦਗੀ ਫੇਰ ਉਹ ਪੱਲਾ ਅੜਦੀ ਰਹਿੰਦੀ ਹੈ ਕਦੇ ਬੱਚੇ ਦਾ ਮੂੰਹ ਸਾਫ਼ ਕਰਦੀ ਹੈ ਕਦੇ ਥਾਲੀਆਂ ਸਾਫ਼ ਕਰਦੀ ਹੈ ਬੜੀ ਕੀਮਤ ਇਸ ਪੱਲੇ ਦੀ ਫੇਰ ਮੇਰੀ ਮਾਂ ਦਾ ਚਿਹਰਾ ਖਰਾਬ ਹੋ ਗਿਆ ਜਦੋਂ ਮੈਂ ਬਾਹਰੋਂ ਆਇਆ ਅਮਰੀਕਾ ਤੋਂ ਫਿਰ ਉਸੇ ਚੁੰਨੀ ਨੂੰ ਅਸੀਂ ਚਿਹਰਾ ਵਖਾ ਨਹੀਂ ਸੀ ਸਕਦੇ ਖਰਾਬ ਹੋ ਗਿਆ ਸੀ ਮੈਨੂੰ ਦਿਨ ਜਿਆਦਾ ਲੱਗ ਗਏ ਸੀ ਤੇ ਮੈਂ ਉਹ ਸਾਈਡ ਤੇ ਪਈ ਮੇਰੀ ਮਾਂ ਦੀ ਚੁੰਨੀ ਨੂੰ ਮੈਂ ਉਹਦੇ ਚਿਹਰੇ ਤੇ ਪਾ ਦਤਾ ਉਹਦਾ ਚਿਹਰਾ ਵੀ ਉਹਦੇ ਪੱਲੇ ਨਾਲ ਹੀ ਟੱਕ ਦਿੱਤਾ ਉਹ ਨਾਲ ਹੀ ਜਾਂਦੀ ਚੁੰਨੀ ਉਹ ਪੱਲਾ ਜਿਹੜਾ ਬੱਚਿਆਂ ਦੇ ਅਥਰੂ ਪੂੰਝਦਾ ਹੈ ਉਹ ਪੱਲਾ ਜਿਹੜਾ ਪੇਕਿਆਂ ਦੇ ਦੁੱਖ yaad ਕਰ ਕਰਕੇ ਰੋਂਦੀਆਂ ਉਹ ਪੱਲਾ ਜਿਹੜਾ ਪੱਲਾ ਫੜ ਕੇ ਲਾਵਾਂ ਲਈਆਂ ਆ ਜੋ ਪੱਲੇ ਦੇ ਨਾਲ ਮੈਂ ਮਾਂ ਉਹ ਮਰੀ ਦੇ ਉੱਤੇ ਚੁੰਨੀ ਪਾਤਦੀ ਨਾਲ ਹੀ ਗਈ ਚੁੰਨੀ ਐਦਾ ਸਿਰ ਢਕਿਆ ਮੈਂ ਚੁੰਨੀ ਥੱਲੇ ਲੱਤੀ ਸੀ ਸਿਰ ਨੰਗਾ ਸੀ ਮੈਂ ਸਿਰ ਢਕਿਆ ਵੀ ਇਹਨੇ ਤੇ ਸਾਰੀ ਜ਼ਿੰਦਗੀ ਸਿਰ ਨੰਗਾ ਨਹੀਂ ਰੱਖਿਆ ਮੇਰੀ ਮਾਂ ਨੇ ਇਹ ਚੁੰਨੀ ਸੀ ਇਹ ਪੱਲਾ ਸੀ ਮੇਰੀਓ ਭੈਣੋ ਇਹ ਪੱਲੇ ਦੀ ਬੜੀ ਵੈਲਿਊ ਹੈ ਇਹ ਬੜੀ ਕੀਮਤ ਹੈ ਇਦਾਂ ਹੀ ਸਿੰਘੋਂ ਸਾਡੀ ਪੱਗ ਸੀ ਦਸਤਾਰ ਸੀ ਕਿਤੇ ਬੱਚੇ ਬਚਾਉਣ ਵਾਸਤੇ ਆਸਟ੍ਰੇਲੀਆ ਦੇ ਨੌਜਵਾਨ ਨੇ ਪੱਗ ਲਾਈ ਕਮਾਲ ਕਰਤੀ ਦੁਨੀਆ 'ਚ ਗੱਲਾਂ ਹੋਈਆਂ ਇਹਨੇ ਪੱਗ ਨਾਲ ਕਿਸੇ ਡੁੱਬਦੇ ਜਾਂਦੇ ਨੂੰ ਪੱਗ ਭੱਜ ਕੇ ਸਿੱਟ ਕੇ ਪੱਗ ਪੱਗ ਸਿੱਟ ਕੇ ਬੰਦਾ ਬਚਾ ਲਿਆ ਇਹ ਪੱਗ ਇਹ ਦਸਤਾਰ ਕਿੱਡੀ ਵਧੀਆ ਚੀਜ਼ ਸੀ ਕਿੰਨੀ ਪਛਾਨ ਸੀ ਲੱਖਾਂ ਚ ਬੰਦਾ ਪੱਕਾ ਵਾਲਾ ਵੱਖਰਾ ਵੱਖਰਾ ਨਜ਼ਰ ਆਉਂਦਾ ਹੈ ਇਹਨੂੰ 7 ਮੀਟਰ ਦਾ 7 ਫੁੱਟ ਦਾ 7 ਕਪੜਾ ਨਾ ਸਮਝੋ ਇਹ ਸਤਗੁਰ ਦਾ ਅਸ਼ੀਰਵਾਦ ਸਮਝੋ ਬਖਸ਼ਿਸ਼ ਸਮਝੋ ਵਧੀਆ ਪੱਕ ਬੰਨੀ ਹੋਵੇ ਬੰਦਾ ਫੱਬਦਾ ਹੈ ਸੋਹਣਾ ਲੱਗਦਾ ਹੈ ਸਰਦਾਰ ਦਾੜੀ ਰੱਖੀ ਹੋਵੇ ਪੱਗ ਬੰਨੀ ਹੋਵੇ ਉਹਦੇ ਵਰਗੀ ਟੌਰ ਨਹੀਂ ਕਿਸੇ ਦੀ ਉਹਦੇ ਵਰਗੀ ਫੱਬ ਨਹੀਂ ਕਿਸੇ ਦੀ ਤੇ ਕਿਉਂ ਅਸੀਂ ਦਸਤਾਰਾਂ ਛੁੱਟ ਦਿੱਤੀਆਂ ਕਿਤੇ ਪਤਾ ਹੀ ਨਹੀਂ ਲੱਭਦੀਆਂ ਹੀ ਨਹੀਂ ਚੁੰਨੀਆਂ ਨਹੀਂ ਲੱਭਦੀਆਂ ਦਸਤਾਰਾਂ ਨਹੀਂ ਲੱਭਦੀਆਂ ਤੇ ਸੰਭੋ ਵੀਰੋ ਤੁਹਾਡੇ ਚਰਨਾਂ 'ਚ ਬੇਨਤੀ ਅਸੀਂ ਤੇ ਅੱਜ ਰਾਜਪੁਰੇ ਮੈਂ 8 ਸਾਲ ਬਾਅਦ ਆਇਆ ਪਤਾ ਨਹੀਂ ਕਦੋਂ ਫੇਰ ਆਵਾਂਗੇ ਅਸੀਂ ਤੇ ਲੰਘ ਜਾਣਾ ਹੈ ਕੱਲ ਖਤਮ ਦੀਵਾਨ ਹੋ ਜਾਣੇ ਆ ਮੈਨੂੰ ਨਹੀਂ ਸਾਬ ਸਕਦੇ ਤੁਸੀਂ ਨਾ ਮੈਂ ਸਾਬਿਆ ਜਾਣਾ ਕਰਕੇ ਮੇਰੇ ਤੋਂ ਕਰੋਗੇ ਕੀ ਸਾਬ ਕੇ ਸਾਡੇ ਵਰਗਿਆਂ ਨੂੰ ਸਾਡੇ ਵਰਗੇ ਬੜੇ ਆਏ ਆ ਬੜੇ ਚਲੇ ਗਏ ਸਾਬਣ ਵਾਲੀ ਚੀਜ਼ ਹੈ ਤੇਰੀ ਸਿੱਖੀ ਸਾਬਣ ਵਾਲੀ ਚੀਜ਼ ਹੈ ਤੇਰਾ ਨਿਤਨੇ ਸਾਬਣ ਵਾਲੀ ਚੀਜ਼ ਹੈ ਤੇਰੀ ਦਸਤਾਰ ਸਾਬਣ ਵਾਲੀ ਚੀਜ਼ ਹੈ ਕਲਗੀ ਧਰਦਾ ਪਿਆਰ ਸਾਬਣ ਵਾਲੀ ਚੀਜ਼ ਹੈ ਦਸ਼ਮੇਸ਼ ਪਾਸ਼ਾ ਦੀ ਆਪਣੇ ਮਨ ਵਿੱਚ ਤਸਵੀਰ ਸਾਮਣ ਵਾਲੀਆਂ ਚੀਜ਼ਾਂ ਤੇ ਇਹ ਐ ਸਾਮਣ ਵਾਲੀ ਚੀਜ਼ ਸਤਗੁਰ ਦੀ ਬਖਸ਼ਿਸ਼ ਹੌਸਲਾ ਕਲਗੀਆਂ ਵਾਲੇ ਤੋਂ ਲਿਆ ਹੋਇਆ ਸਾਮਣ ਵਾਲੀ ਚੀਜ਼ ਐ